ਲੱਕੜਹਾਰੇ ਨੇ ਉਹ ਜਿਹੜੀਆਂ 500 ਮੋਹਰਾਂ ਵਾਲੀ ਥੈਲੀ ਸੀ ਨਾ, ਉਹ ਕੰਧ ਦੇ ਉੱਪਰੋਂ ਦੀ ਆਪਣੇ ਘਰ ਵਿੱਚ ਸੁੱਟੀ ਆ। ਤੇ ਹੁਣ ਜਦੋਂ ਉਹਨੇ ਥੈਲੀ ਸੁੱਟੀ ਤੇ ਗੁਆਂਢਣ ਜਿਹੜੀ ਸੀ ਉਹਨੇ ਖੜਕਾ ਸੁਣ ਲਿਆ। ਹੁਣ ਜਿਸ ਬੰਦੇ ਕੋਲ ਪਹਿਲਾਂ ਪੈਸਾ ਹੋਵੇ ਨਾ, ਉਹਨੂੰ ਕੋਈ ਪਛਾਣ ਵੀ ਨਹੀਂ ਉਹਦੀ ਹੁੰਦੀ। ਤੇ ਇਹ ਸਿੱਕਿਆਂ ਦੇ ਖਣਕਣ ਦੀ ਆਵਾਜ਼ ਆ ਨਾ ਜਿਹੜੀ, ਇਹ ਬੰਦੇ ਕੋਲ ਪੈਸੇ ਨਾ ਹੋਵੇ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਂਭਣਾ ਕਿਵੇਂ ਆ ਪੈਸਾ, ਕਿਉਂਕਿ ਜਿਹਦੇ ਕੋਲ ਪੈਸਾ ਹੋਵੇ ਉਹਨੂੰ ਪਤਾ ਹੁੰਦਾ ਕਿ ਸਾਂਭਣਾ ਵਾ, ਲੁਕੋ ਕੇ ਰੱਖਣਾ ਵਾ, ਕਿਸੇ ਨੂੰ ਪਤਾ ਨਾ ਲੱਗੇ। ਤੇ ਜਿਹਨੂੰ ਪਤਾ ਹੀ ਨਹੀਂ ਵੀ ਪੈਸੇ ਨੂੰ ਸਾਂਭਣਾ ਕਿੱਦਾਂ, ਪੈਸਾ ਹੁੰਦਾ ਕੀ ਚੀਜ਼, ਤੇ ਉਹਨੂੰ ਕਿੱਦਾਂ ਪਤਾ ਲੱਗਦਾ। ਤੇ ਉਸੇ ਗਰੀਬ ਹੈਗਾ ਸੀ, ਲੱਕੜਹਾਰਾ ਹੈਗਾ ਸੀ। ਉੱਪਰੋਂ ਦੀ ਜਦੋਂ ਉਹਨੇ ਥੈਲੀ ਵਗਾ ਕੇ ਮਾਰੀ ਆ ਤੇ ਗੁਆਂਢਣ ਸੀ ਬੜੀ ਚਲਾਕ, ਖੜਾਕ ਸੁਣ ਲਿਆ ਉਹਨੇ। ਹੁਣ ਲੱਕੜਹਾਰਾ ਤਾਂ ਆਪਣੀ ਘਰਵਾਲੀ ਨੂੰ ਲੱਭਣ ਵਾਸਤੇ ਚਲਾ ਗਿਆ ਵਾ ਤੇ ਆਂਢ ਗੁਆਂਢ ਜਾਂ ਕਿਤੇ ਗਈ ਹੋਵੇਗੀ। ਉਹਨੂੰ ਖੁਸ਼ੀ ਵੀ ਮੈਂ ਉਹਨੂੰ ਦੱਸਾਂ ਛੇਤੀ ਛੇਤੀ, ਮੈਂ ਉਹਨੂੰ ਲੱਭ ਕੇ ਲੈ ਕੇ ਆਵਾਂਗਾ, ਸਾਰੀ ਗੱਲ ਦੱਸਾਂਗਾ। ਤੇ ਇਧਰੋਂ ਥੈਲੀ ਘਰ ਵਿੱਚ ਸੁੱਟੀ ਆ, ਲੱਕੜਹਾਰਾ ਚਲਾ ਗਿਆ ਵਾ। ਤੇ ਲੱਕੜਹਾਰੇ ਦੇ ਜਾਣ ਪਿੱਛੋਂ ਗੁਆਂਢਣ ਨੇ ਕੰਧ ਟੱਪ ਕੇ ਉਹ ਥੈਲੀ ਚੁੱਕ ਉੱਥੋਂ ਲਈ ਆ ਤੇ ਦੇਖਿਆ ਵੀ ਇਹਦੇ 'ਚ ਤੇ ਧੰਨ ਆ, ਇਹਦੇ ਵਿੱਚ ਤੇ ਪੈਸਾ ਮੋਹਰਾਂ ਨੇ, ਤੇ ਆਪਦੇ ਘਰ ਵਿੱਚ ਉਹਨੇ ਲੁਕਾ ਲਈ ਹੈ। ਜਦੋਂ ਵਾਪਸ ਆਇਆ ਲੱਕੜਹਾਰਾ ਤੇ ਉਹਦੀ ਘਰਵਾਲੀ, ਉਹਨਾਂ ਦੇਖਿਆ ਕਿ ਉੱਥੇ ਤਾਂ ਕੁਝ ਵੀ ਨਹੀਂ ਸੀ। ਘਰਵਾਲੀ ਲੱਕੜਹਾਰੇ ਨਾਲ ਲੜਦੀ ਆ ਵੀ ਤੂੰ ਮੂਰਖ ਨਿਕਲਿਆ, ਪੈਸੇ ਕੋਈ ਐਵੇਂ ਥੋੜੀ ਸੁੱਟ ਦੇਈਦੀ ਆ। ਲੱਕੜਹਾਰੇ ਨੇ ਬੜਾ ਪਸ਼ਚਾਤਾਪ ਕੀਤਾ, ਕਹਿੰਦਾ ਵੀ ਸੱਚਮੁੱਚ ਮੇਰੀ ਅਕਲ ਮਾਰੀ ਗਈ। ਪਸ਼ਚਾਤਾਪ ਕਰਦਾ ਹੋਇਆ, ਦੁਖੀ ਹੁੰਦਾ ਹੋਇਆ, ਦੂਜੇ ਦਿਨ ਫੇਰ ਉਹ ਲੱਕੜਾਂ ਕੱਟਣੀ ਗਿਆ ਵਾ। ਤੇ ਲੱਛਮੀ ਕਹਿਣ ਲੱਗੀ, ਮਾਤਾ ਜਿਹੜੀ ਸੀ ਧਨ ਦੀ ਦੇਵੀ, ਉਹ ਕਹਿੰਦੀ ਵੀ ਹੁਣ ਵੀ ਤੈਨੂੰ ਜਿਹੜੀ ਮੈਂ ਥੈਲੀ ਦਿੱਤੀ ਸੀ ਤੂੰ ਫੇਰ ਕੱਟਣ ਕਿਉਂ ਆ ਗਿਆ? ਤੇ ਮੈਂ ਕਰਮ ਦੇਵਤੇ ਨਾਲ ਇਹ ਕਿਹਾ ਹੋਇਆ ਵੀ ਮੈਂ ਇਹਨੂੰ ਅਮੀਰ ਬਣਾ ਕੇ ਰਵਾਂਗੀ, ਤੇ ਇਹ ਤੇ ਫੇਰ ਲੱਕੜਾਂ ਕੱਟਣ ਡਿਆ ਹੋਇਆ ਵਾ, ਜਿਵੇਂ ਮਰਜ਼ੀ ਹੋ ਮੈਂ ਇਹਨੂੰ ਅਮੀਰ ਬਣਾਵਾਂਗੀ। ਉਹ ਫੇਰ ਸ਼ਾਹੂਕਾਰਨੀ ਦੇ ਰੂਪ ਵਿੱਚ ਆਈ ਆ ਤੇ ਕਹਿਣ ਲੱਗੀ ਵੀ ਤੈਨੂੰ ਮੋਹਰਾਂ ਦੀ ਥੈਲੀ ਦਿੱਤੀ ਸੀ ਕੱਲ, ਹੁਣ ਤੂੰ ਫੇਰ ਇੱਕ ਗਰੀਬ ਲੱਕੜਹਾਰੇ ਵਾਂਗ ਲੱਕੜਾਂ ਕੱਟ ਰਿਹਾ ਵਾ। ਐਨੇ ਪੈਸੇ ਤੈਨੂੰ ਕੱਲ ਦਿੱਤੇ ਆ, ਕਿੱਥੇ ਗਏ ਉਹ ਪੈਸੇ? ਅੱਜ ਜੰਗਲ ਵਿੱਚ ਫਿਰ ਤੂੰ ਲੱਕੜਾਂ ਕੱਟਣ ਲਈ ਤੁਰਿਆ ਫਿਰਦਾ ਵਾਂ। ਇਸ ਨੇ ਮੋਹਰਾਂ ਦੇ ਗੁਆਚਣ ਦੀ ਸਾਰੀ ਗੱਲ ਜਿਹੜੀ ਉਹਨੂੰ ਸੁਣਾਈ ਆ। ਉਹਨੇ ਸੋਚਿਆ ਵੀ ਚੱਲ ਕੋਈ ਗੱਲ ਨਹੀਂ ਆ, ਦੂਜੀ ਵਾਰ ਇਹਨੂੰ ਅਮੀਰ ਬਣਾਉਣ ਲਈ ਹੀਰਿਆਂ ਦਾ ਕੀਮਤੀ ਹਾਰ ਜਿਹੜਾ ਉਹ ਦੇ ਦੇਣੀ ਆ। ਨਾਲ ਤਾੜਨਾ ਵੀ ਕੀਤੀ ਆ ਵੀ ਕੱਲ ਵਾਲੀ ਮੂਰਖਤਾ ਨਹੀਂ ਕਰਨੀ, ਇਹਨੂੰ ਗਵਾਉਣਾ ਨਹੀਂ ਆ। ਲੱਕੜਹਾਰੇ ਨੇ ਬੜੀ ਚੁਸਤੀ ਵਰਤੀ ਆ।